ਓਏ ਰੁਲਦੂ ਮਾਨਸਾ ਦੀਆਂ ਫੋਟੋਆਂ ਤੁਹਾਨੂੰ ਅੱਜੇ ਮਿਲੀਆਂ ਨੇ, ਆਹ ਦੇ ਦਿੰਦੇ ਆ। ਬੈਠਾ ਰੁਲਦੂ ਮਾਨਸਾ। ਓਏ ਇੱਥੇ ਬੈਠਾ ਚੰਡੀਗੜ੍ਹ ਦੀ ਪੁਲਿਸ ਹੋਰ ਬੈਠੀ ਹੋਣੀ, ਆਜੋ ਹੱਥ ਲਾ ਕੇ ਦਿਖਾਓ ਰੁਲਦੂ ਮਾਨਸਾ ਨੂੰ। ਓਏ
ਨਾ ਮਰਨ ਤੋਂ ਡਰੀਏ, ਨਾ ਪਰਚੇ ਤੋਂ ਦਰਜ ਕਰੀਏ। ਮੈਨੂੰ ਬੜੀ ਰਾਏ ਦਿੱਤੀ, ਚੰਡੀਗੜ੍ਹ ਜਾਏਗਾ ਤੈਨੂੰ ਫੜ ਲੈਣਗੇ, ਫੜ ਲੈਣਾ। ਫਿਰ ਮੈਂ ਕਿਹਾ ਪਹਿਲਾਂ ਕਿਹੜਾ ਮੈਂ ਕਦੇ ਜੇਲ੍ਹ ਨਹੀਂ ਗਿਆ, 24 ਵਾਰੀ ਗਿਆ, ਫੜ ਲਓ।
ਮੈਂ ਇਸ ਸਟੇਜ ਤੋਂ ਐਲਾਨ ਕਰਦਾ ਵੀ ਰੁਲਦੂ ਸਿੰਘ ਜੀ ਤੋਂ ਪਹਿਲਾਂ, ਚੜੂਨੀ ਜੀ ਤੋਂ ਪਹਿਲਾਂ, ਉਗਰਾਹਾਂ ਜੀ ਤੋਂ ਪਹਿਲਾਂ ਤੇ ਡੱਲੇਵਾਲ ਜੀ ਤੋਂ ਪਹਿਲਾਂ, ਰਾਜੇਵਾਲ ਜੀ ਤੋਂ ਪਹਿਲਾਂ ਮੈਨੂੰ ਜਿੱਦੇ ਮਰਜ਼ੀ ਫੜਨ, ਜਿੱਦੇ ਮਰਜ਼ੀ ਗੋਲੀ ਮਾਰਨ, ਜੇ ਜ਼ਮਾਨਤ ਨੂੰ ਵੀ ਚਲਾ ਗਿਆ ਤਾਂ ਮੈਨੂੰ ਕਹਿ ਦਿਓ। ਮੈਂ ਐਲਾਨ ਕਰਦਾ ਇਹ, ਜਿਹਦੇ ਚ ਹਿੰਮਤ ਆ ਫੜੋ, ਮੈਂ ਜ਼ਮਾਨਤ ਵੀ ਨਹੀਂ ਕਰਾਵਾਂਗਾ, ਲੜਾਂਗਾ ਆਪਣੇ ਹੱਕ ਵਾਸਤੇ।
ਅਸੀਂ ਕਹਿੰਦੇ ਆ ਮੋਦੀ ਝੂਠਾ ਹੈ ਸੀ, ਮੋਦੀ ਝੂਠਾ ਹੈ ਤੇ ਮੋਦੀ ਝੂਠਾ ਰਹੇਗਾ।
37 ਲੀਡਰਾਂ ਤੇ 307 ਦੇ ਪਰਚੇ ਨੇ, 37 ਤੇ। ਕੋਈ ਫੜ ਕੇ ਇੱਕ ਨੂੰ ਦਿਖਾਓ ਤੁਸੀਂ, ਸਾਰੇ ਪੰਜਾਬ ਦੇ ਵਿੱਚ ਭਭੂਕੇ ਉੱਠ ਜਾਣਗੇ।
ਜਿਹਨੂੰ ਨੋਟ ਆਉਂਦਾ ਨਾ, ਗੈਸ ਤੇ ਮਚਾ ਦਿਆ ਕਰੋ, ਚੁੱਲ੍ਹੇ ਜਲਾ ਦਿਆ ਕਰੋ, ਪਿੰਡਾਂ ਵਾਲੇ ਚੁੱਲ੍ਹੇ ਜਲਾਉਂਦੇ ਨੇ। ਕੋਈ ਪੇਸ਼ ਨਹੀਂ ਹੋਵਾਂਗੇ, ਕੋਈ ਇਹਨਾਂ ਦੀ ਪੁਲਿਸ ਕੋਲੇ ਨਹੀਂ ਜਾਵਾਂਗੇ, ਕੋਈ ਸਾਡਾ ਵਰਕਰ ਨਹੀਂ ਜਾਊ, ਕੋਈ ਸ਼ਹਿਰ ਨਿਵਾਸੀ ਨਹੀਂ ਜਾਊਗਾ।
ਤੋਮਰ ਦਾ ਬਿਆਨ ਹੈ ਪਾਰਲੀਮੈਂਟ ਦੇ ਵਿੱਚ ਕਿ इन कानूनों में ये तो बता दो कि काला क्या है। ਓ ਭਲਿਆ ਮਾਨਸਾ, ਇਹ ਤਾਂ ਸਾਰੇ ਦੇ ਸਾਰੇ ਕਾਨੂੰਨ ਹੀ ਕਾਲੇ ਨੇ, ਤੂੰ ਦੱਸ ਦੇ ਵੀ ਇਹਦੇ ਚ ਚਿੱਟਾ ਕੀ ਹੈ?
ਮੈਨੂੰ ਆਇਆ ਗੁੱਸਾ, ਮੈਂ ਡਰਾਈਵਰ ਨੂੰ, ਗੱਡੀ ਵਾਪਸ ਕਰ। ਪਹਿਲਾਂ ਕਿਹੜਾ ਰੋਜ਼ ਹੀ ਸ਼ਾਹ ਨਾਲ ਮੀਟਿੰਗਾਂ ਕਰਦੇ ਆ, ਮੋੜ ਗੱਡੀ। ਪਰ ਜਦੋਂ ਗੱਡੀ ਮੋੜਤੀ, ਬੋਤਲ ਹੀ ਬੰਦ ਹੋ ਗਈ ਚਾਹ ਦੀ।
ਜੇ ਬੀਜੇਪੀ ਵਾਲੇ ਕਿਤੇ ਆ ਕੇ ਪੰਚਾਇਤ ਕਰਦੇ ਨੇ, ਕਿਤੇ ਰੈਲੀ ਕਰਦੇ ਨੇ, ਕਿਤੇ ਸਭਾ ਕਰਦੇ ਨੇ ਨਾ, ਭਜਾ ਦਿਓ ਇਹਨਾਂ ਨੂੰ, ਭਜਾ ਦਿਓ।
ਕੋਈ ਗਿਣਤੀ ਗੁਣਤੀ ਨਹੀਂ ਘਟੀ। ਜੇ ਗਿਣਤੀ ਘਟੀ ਹੋਈ ਹੈ ਤਾਂ ਸਿਰਫ ਉਹਨਾਂ ਤਮਾਸ਼ੇ ਵਾਲੇ ਲੋਕਾਂ ਦੀ ਗਿਣਤੀ ਘਟੀ ਹੋਈ ਹੈ, ਜਿਹੜੇ ਮੇਲਾ ਦੇਖਣ ਜਾਂਦੇ ਨੇ।
ਜਿਹੜੇ ਅਸੀਂ ਜ਼ਮੀਨ ਨਾਲ ਜੁੜੇ ਹੋਏ ਆ, ਸਾਡਾ ਕੋਈ ਵੱਟ ਵੱਢ ਲੇ, ਅਸੀਂ ਕਤਲ ਕਰ ਦੇਣਾ, 20 ਸਾਲੀ ਸਜ਼ਾ ਕੱਟ ਲੈਂਦੇ ਆ।
ਜਿਹੜਾ ਇਸ ਧਰਮ ਯੁੱਧ ਦੇ ਵਿੱਚ ਕੋਈ ਸਹਿਯੋਗ ਨਾ ਕਰੇ, ਇਸ ਧਰਮ ਯੁੱਧ ਦੇ ਵਿੱਚ ਨਾ ਆਏ, ਤੇ ਉਹ ਕੱਲ੍ਹ ਨੂੰ ਇਲੈਕਸ਼ਨ 'ਚ ਖੜਦਾ ਹੈ, ਭਾਵੇਂ ਪੰਚਾਇਤ ਮੈਂਬਰ ਤੋਂ ਲੈ ਕੇ ਐਮਪੀ ਤੱਕ ਦਾ ਕੋਈ ਇਲੈਕਸ਼ਨ ਹੈ, ਉਹਨੂੰ ਵੋਟ ਨਾ ਦਿਆ ਜੇ, ਭਾਵੇਂ ਗਧੇ ਨੂੰ ਪਾ ਦਿਆ ਜੇ।
ਦੋ ਤਿੰਨ ਸਟੇਟਾਂ 'ਚ ਵੋਟਾਂ ਪੈਣ ਵਾਲੀਆਂ, ਉੱਥੇ ਪਤੀਲਾ ਮਾਂਜਣਾ ਇਹਨਾਂ ਦਾ, ਜੇ ਅੰਦੋਲਨ ਲੰਮਾ ਰੱਖੋਗੇ।
ਇਹ ਪ੍ਰਦਰਸ਼ਨ ਮੋਦੀ ਹਕੂਮਤ ਦੀ ਛਾਤੀ ਦੇ ਵਿੱਚ ਇੱਕ ਵੱਡਾ ਕਿੱਲ ਹੈ।
ਇੱਕ ਤੇ ਜਿਹੜੇ ਬੰਦਿਆਂ ਦੇ ਕੋਈ ਕੇਸ ਹੋ ਗਏ ਹੋਣ, ਚੰਡੀਗੜ੍ਹ ਦੇ ਨੇ, ਕਿਤੋਂ ਦੇ ਨੇ, ਉਹਨਾਂ ਦੇ ਅਸੀਂ ਕੇਸ ਲੜਾਂਗੇ, ਉਹਨਾਂ ਦਾ ਖਰਚਾ ਅਸੀਂ ਚੱਕਾਂਗੇ।
ਜਿਹੜਾ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਹੈ, ਨਾ ਉਹਦੇ ਮਰੇ ਤੇ ਜਾਓ, ਨਾ ਉਹਦੇ ਵਿਆਹ ਤੇ ਜਾਓ, ਉਹਦਾ ਪੱਕਾ ਸਮਾਜਿਕ ਬਾਈਕਾਟ ਕਰੋ। ਕਰੋਗੇ? ਹੱਥ ਖੜੇ ਕਰੋ।
ਅੱਖਾਂ ਵਿੱਚ ਸੁਰਮੇ ਦੀ ਥਾਂ ਰੜਕਾਂ ਨੇ ਬਾਦਸ਼ਾਹ, ਸਾਡੇ ਲਈ ਕਿਲੇ ਵਰਗੀਆਂ ਸੜਕਾਂ ਨੇ ਬਾਦਸ਼ਾਹ।